ਮਾਈਕ ਲਾ ਲਾਂਗੇ ਆਪਾਂ। Can I capture some moments with you?
Yes,
I have mic.
ਤੇ ਬਾਅਦ ਚ।
ਇਧਰੋਂ ਆ ਜਾਓ ਵੀਰੇ, ਇਧਰੋਂ ਇਧਰੋਂ। ਮਾਈਕ ਲਾਤਾ ਇਹਨਾਂ ਦੇ ਮੈਂ। ਆਪਾਂ ਨੂੰ ਦੇਖਦੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਤੇ ਇਸ ਵੇਲੇ ਆਪਾਂ ਐਲਡੋਰੇਟ ਵਿੱਚ ਖੜੇ ਹਾਂ, ਕੀਨੀਆ ਦੇ ਵਿੱਚ। ਜਿਹੜੀ ਸ਼ਖਸੀਅਤ ਆਪਣੇ ਨਾਲ ਖੜੇ ਨੇ, ਇਹ ਓਲੰਪਿਕਸ ਵਿੱਚ ਚਾਰ ਮੈਡਲ ਜਿੱਤ ਚੁੱਕੇ ਆ ਇਹ ਤੋਂ ਪਹਿਲਾਂ। ਇਹ ਚਾਰ ਮੈਡਲ, ਬ੍ਰੌਂਜ, ਸਿਲਵਰ ਤੇ ਦੋ ਵਾਰ ਦੋ ਹਜ਼ਾਰ ਸੋਲਾਂ ਦੇ ਵਿੱਚ ਗੋਲਡ ਮੈਡਲ ਤੇ ਦੋ ਹਜ਼ਾਰ ਵੀਹ ਦੇ ਵਿੱਚ ਵੀ ਇਹਨਾਂ ਨੇ ਜਿੱਤਿਆ, ਗੋਲਡ ਮੈਡਲ ਜਿੱਤਿਆ। ਇਹਨਾਂ ਦਾ ਨਾਮ ਆ ਐਲਾਈਡ ਕਿਪਚੋਗੇ। Hello sir.
Hello, how are you?
I am fine.
Yes, yes.
What's going on?
Uh, I just uh, trying to be fit, trying to do fitness, run again, yes.
I am very happy to see you.
Thank you.
Yes. So uh, tell some experience of your life, of your game.
Uh, I have experience of about twenty-two years in running, and I can assure everybody that uh, running actually is good, both for your for your mind and your and your body, and what you're doing every day.
Yes. Yes. Yes.
So it's just to walk, swim, maybe run. It's good actually for, for your for your health.
Good.
Yes.
You are a world champion.
Yes.
So uh, tell some about diet.
Uh, I try to eat balanced diet, the food which can give me energy, can build my body, make me recover very fast, and you know, uh, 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 make me feel good.
Okay. So what's your further plans?
Uh, further uh, plans actually is run, make our country Kenya a running country, make the world running all.
Yes. Good.
Yes.
Thank thanks a lot for your time.
Thank you.
ਇਹਨਾਂ ਦਾ ਸਵੇਰੇ ਸਵੇਰੇ ਦਾ ਜਿਮ ਦਾ ਸਮਾਂ ਤੇ ਜਿਮ ਦੇ ਵਿੱਚ ਹੀ ਆਪਾਂ ਖੜੇ ਹਾਂ ਤੇ thanks a lot, Kipchoge.
Thank you.
I am very happy to see you.
Thank you very much.
Thank you, bro.
Thank you.
No, it's okay. Huh?
Okay, ਚਲੋ ਮੈਂ ਬਾਅਦ ਚ ਕਰਦਾ।
He has Google at night.
ਮੈਂ ਫੋਟੋ photo ਖਿੱਚਣੀ ਆ, ਬੋਲ ਦੇਣਗੇ, ਇਹਨਾਂ ਨੂੰ ਜਾਣਕਾਰੀ ਵੀ ਹੈਗੀ ਆ।
What was your medals days a year?
ਹਾਂ, ਅੰਦਰ ਹਨੇਰਾ, ਅੰਦਰ ਹਨੇਰਾ ਸੀਗਾ। ਕਿਪਚੋਗੇ ਬਾਈ ਹੁਣਾਂ ਨਾਲ ਮਿਲਣ ਦਾ ਸਬੱਬ ਬਾਈ ਮਲਕੀਤ ਹੁਣਾਂ ਨੇ ਬਣਾਇਆ ਤੇ ਤਾਂ ਕਰਕੇ ਉਹਨਾਂ ਨੂੰ ਆਪਾਂ ਸਵੇਰੇ ਸਵੇਰੇ ਜਿੰਮ ਦੇ ਵਿੱਚ ਮਿਲ ਸਕੇ। ਆਪਣੇ ਜਿਹੜੇ ਮਿੱਤਰ ਬੇਲੀ ਦੇਖਦੇ ਉਹਨਾਂ ਨੂੰ ਮੈਂ ਦੱਸਦਾ ਕਿ ਮੈਰਾਥਨ ਹੁੰਦੀ ਆ, ਮੈਰਾਥਨ ਦੌੜ ਬਿਆਲੀ ਕਿਲੋਮੀਟਰ ਭੱਜਣਾ ਹੁੰਦਾ ਆਪਾਂ, ਤੇ ਜਿਹੜੇ ਕਿਪਚੋਗੇ ਹੁਣੀ ਨੇ, ਇਹਨਾਂ ਨੇ ਦੋ ਮਿੰਟ ਦੋ ਘੰਟੇ ਤੋਂ ਘੱਟ ਸਮੇਂ ਦੇ ਵਿੱਚ ਵੀ ਉਹ ਦੌੜ ਪੂਰੀ ਕੀਤੀ ਹੋਈ ਆ। ਤੇ ਦਸ ਕਿਲੋਮੀਟਰ ਜਿਹੜੀ ਦੌੜ ਹੁੰਦੀ ਆ, ਦਸ ਕਿਲੋਮੀਟਰ ਦੌੜ ਦੇ ਵਿੱਚ ਵੀ ਇਹਨਾਂ ਨੇ ਸਤਾਈ ਕੁ ਸਤਾਈ ਕੁ ਮਿੰਟਾਂ ਦੇ ਵਿੱਚ, ਸਤਾਈ ਮਿੰਟ ਕੁਛ ਅੱਗੇ ਸੈਕਿੰਡ, ਉਹਨਾਂ ਦੇ ਵਿੱਚ ਇਹਨਾਂ ਨੇ ਪੂਰੀ ਕੀਤੀ ਹੋਈ ਆ। ਤਾਂ ਕਰਕੇ ਵਰਲਡ ਵਰਲਡ ਚੈਂਪੀਅਨ ਨੇ ਇਹ। ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਵੀਹ ਦੇ ਵਿੱਚ ਗੋਲਡ ਗੋਲਡ ਮੈਡਲਿਸਟ ਰਹੇ ਆ। ਬਹੁਤ ਵੱਡੀ ਗੱਲਬਾਤ ਹੈ ਤੇ ਕੀਨੀਆ ਨੂੰ ਰਿਪਰੈਜ਼ੈਂਟ ਕਰਦੇ ਆ, ਕੀਨੀਆ ਦੀ ਸ਼ਾਨ ਨੇ। ਆਪਣੇ ਦੇਸ਼ ਦੇ ਵਿੱਚੋਂ ਐਰਕੀ ਮੁੰਡੇ ਤਗਮੇ ਲੈ ਕੇ ਆਏ ਜਿਹੜੇ ਕੋਈ ਸਿਲਵਰ ਤੇ ਕੁਛ ਬ੍ਰੌਂਜ਼, ਉਹਨਾਂ ਦਾ ਇੰਨਾ ਮਾਣ ਸਨਮਾਨ ਹੁੰਦਾ ਤੇ ਇਹ ਗੋਲਡ ਲੈ ਕੇ ਆਏ ਨੇ, ਦੋ ਵਾਰ ਦੇ ਚੈਂਪੀਅਨ ਰਹੇ ਆ। ਸਵੇਰੇ ਸਵੇਰੇ ਆਪਾਂ ਨੂੰ ਐਡੀ ਵੱਡੀ ਰੂਹ ਦੇ ਦਰਸ਼ਨ ਕਰਨ ਨੂੰ ਮਿਲੇ ਤੇ ਦਰਸ਼ਨ ਕਰਨ ਨੂੰ ਮਿਲੇ ਇਹਨਾਂ ਬਾਈ ਹੋਣਾ ਕਰਕੇ। ਇਹ ਬਾਈ ਹੁਣੀ ਵੀ ਜਿਮ ਲਾਉਂਦੇ ਨੇ, ਜੁੱਸਾ ਦੱਸਦਾ, ਤੇ ਇੱਥੇ ਜਿਮ ਦੇ ਵਿੱਚ, ਇਸੇ ਜਿਮ 'ਚ ਇਹ ਆਉਂਦੇ ਨੇ, ਤਾਂ ਕਰਕੇ ਇਹਨਾਂ ਦੀ ਆਪਸ ਵਿੱਚ ਮਿੱਤਰਤਾ ਹੀ ਹੈ। ਤੇ ਰਾਤ ਇਹਨਾਂ ਨੇ ਫੋਨ ਕਰਕੇ ਉਹਨਾਂ ਤੋਂ ਸਮਾਂ ਲਿਆ ਸੀ ਤੇ ਆਪਾਂ ਇੱਥੇ ਜਿਮ ਦੇ ਵਿੱਚ ਉਹਨਾਂ ਨੂੰ ਹੁਣ ਮਿਲੇ ਆ। Thank you Malkit by.
Thank you ਭਾਜੀ। You are always welcome, always welcome to Kenya.
Malkit Singh, thank you, thank you. ਤੁਹਾਡਾ ਪਿੰਡ ਦੱਸ ਦਿਓ ਇੱਕ ਵਾਰੀ ਫਿਰ।
ਸਾਡਾ ਪਿੰਡ ਗੁੜਾ ਹੈ, ਗੁਰਾਇਆਂ ਦੇ ਕੋਲ, ਗੁਰਾਇਆਂ ਦੇ ਕੋਲ ਗੁੜੇ ਪਿੰਡ ਹੈ।
ਗੁੜੇ, ਠੀਕ ਹੈ ਬਾਈ, thank you.
ਹਾਂਜੀ।
ਤੇ ਸਾਡੀ ਵੀਡੀਓ ਬਣਾ ਰਹੇ ਨੇ ਬਾਈ ਸਤਨਾਮ ਹੋਣੀ, ਤੇ ਬਾਈ ਸਤਨਾਮ ਹੋਣਾ ਨੇ ਇੱਥੇ ਮੇਰੀ ਘੁੰਮਣ ਘੁਮਾਉਣ ਦੇ ਵਿੱਚ eldoret ਦੇ ਵਿੱਚ ਬਹੁਤ ਮਦਦ ਕੀਤੀ ਆ।
ਕ੍ਰੋਸਫਿਟ ਦਿਖਾ ਦੀ ਤੁਹਾਨੂੰ।
ਕੀ ਚੀਜ਼?
ਕ੍ਰੋਸਫਿਟ ਦਿਖਾ ਦੀ, ਦੂਸਰਾ ਪੋਰਸ਼ਨ ਆਫ the gym ਹੈ।
ਕ੍ਰੋਸਫਿਟ, ਠੀਕ ਹੈ ਜੀ। ਹੁਣ ਲੱਗਦੇ ਹੱਥ ਆਪਾਂ ਮਾੜੇ ਜਿਮ ਦਾ ਵੀ ਝਾਕਾ ਬਾਕਾ ਲੈ ਲੈਂਦੇ ਆ।
ਬਹੁਤ ਸੋਹਣੀ ਬੈਕ ਵਾਸਤੇ।
ਹਾਂ, ਮੈਂ ਦੇਖੀ ਜਾਂਦਾ ਬਾਈ, ਇਹ ਆਪਣੀ ਵੀ ਹੁੰਦੀ ਵੀਰੇ ਬੈਕ ਵਾਲੀ, ਆਪਣੀ ਵੀ ਆ ਗਈਆਂ ਮਸ਼ੀਨਾਂ ਹੁਣ ਇਹੋ ਜਿਹੀਆਂ। ਜਿੱਥੇ ਆਪਣਾ ਐਥਲੀਟ ਬਾਈ ਜਿਮ ਲਾਉਂਦਾ, ਐਕਸਰਸਾਈਜ਼ ਕਰਦਾ, ਇੱਥੇ ਹੋਰ ਬਹੁਤ ਸਾਰੇ ਹੈਗੇ ਨੇ। ਤੇ ਇਹ ਆ ਜਿਮ ਬਣੀ ਹੋਈ ਤੇ ਇਹਦਾ ਪੂਲ, ਤੇ ਇਧਰਲੇ ਪਾਸੇ ਸਾਰਾ ਏਰੀਆ ਕੋਈ ਸਟਰੈਂਥ ਏਰੀਆ, ਕਾਰਡੀਓ ਤੇ ਹੋਰ ਸਾਰੀਆਂ ਮਸ਼ੀਨਾਂ ਪਈਆਂ ਹੋਈਆਂ ਨੇ। eldoret ਦਾ ਇੱਕ ਆਹ ਸ਼ਾਪਿੰਗ ਮਾਲ ਆ ਰੂਪਾ ਮਾਲ, ਤੇ ਰੂਪਾ ਮਾਲ ਦੇ ਜਦੋਂ ਆਪਾਂ ਅੰਦਰ ਵੜਦੇ ਹਾਂ ਤਾਂ ਸਾਹਮਣੇ ਆਹ ਤਸਵੀਰ ਬਣੀ ਹੋਈ ਆ ਬਾਈ ਦੀ, ਐਲਾਈਡ ਕਿਪਚੋਗੇ ਦੀ। ਇੱਕ ਘੰਟਾ ਤੇ ਉਨਾਹਠ ਮਿੰਟਾਂ ਦੇ ਵਿੱਚ ਇਹਨਾਂ ਨੇ ਇੱਕ ਰਿਕਾਰਡ ਵੀ ਬਣਾਇਆ ਹੋਇਆ, ਪਰ ਉਹ ਅਫੀਸ਼ੀਅਲ ਨਹੀਂ ਸੀਗਾ ਉਹ, ਤੇ ਵੱਡੀਆਂ ਪ੍ਰਾਪਤੀਆਂ ਨੇ। ਰੂਪਾ ਮਾਲ, ਰੂਪਾ ਵਿਲਾ, ਰੂਪਾ ਰੂਪਾ ਹੋਟਲ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਹ ਬਾਈ ਸੁੱਖੀ ਹੁਣਾਂ ਦੇ ਬਾਪੂ ਜੀ ਦੇ ਸਪੈਸ਼ਲ ਸਵੇਰੇ ਸਵੇਰੇ ਆਪਾਂ ਨੂੰ ਇੱਥੇ ਮਿਲਣ ਆਏ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
Thank you.
ਆਪਣਾ ਨਾਮ ਬਾਪੂ ਜੀ?
ਹਰਬੰਤ ਸਿੰਘ ਚੱਠਿਆਂ ਸੀ।
ਹਰਬੰਤ, ਹਰਬੰਤ ਸਿੰਘ ਚੱਠੇ, ਠੀਕ ਹੈ ਜੀ,
ਹਾਂ, ਹਰਬੰਤ। ਹਾਂ, ਇੰਡੀਆ ਤੋਂ ਅਸੀਂ ਮਲੇਰਕੋਟਲੇ ਦੇ ਨਾਲ ਪਿੰਡ ਬਾਲੇਵਾਲ ਆਪਣਾ, ਬਾਲੇਵਾਲ ਨਾਲ ਹੀ ਮਲੇਰਕੋਟਲੇ।
ਬਾਲੇਵਾਲ, ਠੀਕ ਹੈ ਜੀ। ਚਲੋ, ਇਹ ਸਾਰੇ ਬਾਈ ਆਪਣੇ ਨਾਲ ਜੁੜੇ ਹੋਏ ਨੇ।
ਸਾਨੂੰ ਇੱਥੇ ਹੋ ਗਏ ਤਕਰੀਬਨ, ਮੈਨੂੰ ਇੱਥੇ ਹੋ ਗਏ ਤੀਹ ਇਕੱਤੀ ਸਾਲ। ਮੈਂ ਪੱਚੀ ਅਕਤੂਬਰ ਉੱਨੀ ਸੌ ਤਰਾਨਵੇਂ ਨੂੰ ਆਇਆ ਸੀ,
ਉੱਨੀ ਸੌ ਤਰਾਨਵੇਂ ਨੂੰ,
ਉੱਨੀ ਸੌ ਤਰਾਨਵੇਂ ਚ ਆਇਆ ਸੀ ਇੱਥੇ ਮੈਂ ਪੱਚੀ ਅਕਤੂਬਰ ਚ। ਹਾਂਜੀ, ਤੇ ਉਦੋਂ ਦੇ ਇੱਥੇ ਕੀਨੀਆ 'ਚ ਹੀ ਬਸ ਲੱਗੇ ਹੋਏ ਆ, ਆਪੋ ਆਪਣੇ ਕਾਰੋਬਾਰਾਂ 'ਚ ਮਿਹਨਤਾਂ ਕਰਨ ਲੱਗੇ ਹੋਏ ਆ।
ਠੀਕ ਹੈ ਜੀ, ਵਧੀਆ, ਵਾਹ, ਚਲੋ ਵਧੀਆ ਜੀ। ਜੇ ਤੁਸੀਂ ਇੱਥੇ ਵਸੇ ਹੋ ਤਾਂ ਮੇਰੇ ਵਰਗੇ ਦੀ ਠਾਰ ਬਣੀ ਇੱਥੇ ਆਉਣ ਨੂੰ।
ਹਾਂ ਹਾਂ, ਬਿਲਕੁਲ ਬਿਲਕੁਲ, ਇਹ ਤਾਂ ਗੱਲ ਇੱਕ ਦੂਜੇ ਦੀ ਜੇ ਆਪਾਂ ਪ੍ਰੇਮ ਨਾਲ ਸਾਰਿਆਂ ਨਾਲ ਰਹਿੰਦੇ ਹਾਂ, ਸਾਰਿਆਂ ਨਾਲ ਪ੍ਰੇਮ ਹੈ, ਬਹੁਤ ਵਧੀਆ ਜ਼ਿੰਦਗੀ ਕੱਢ ਰਹੇ ਹਾਂ ਇੱਥੇ ਕੀਨੀਆ 'ਚ, ਬਹੁਤ ਜ਼ਿਆਦਾ ਵਧੀਆ।
ਠੀਕ ਹੈ ਜੀ, ਬਿਲਕੁਲ। ਨਹੀਂ, ਕੀਨੀਆ 'ਚ ਬੰਦੇ ਜਿੰਨੇ ਮਿਲੇ ਆ ਬਾਈ, ਸੋਹਣਾ ਮਾਹੌਲ ਸਾਰਿਆਂ ਦਾ।
ਹਾਂਜੀ ਹਾਂਜੀ
ਠੀਕ ਹੈ ਬਾਪੂ ਜੀ, ਫਿਰ ਚੜ੍ਹਦੀ ਕਲਾ।
ਹਾਂਜੀ, ਓਕੇ, thank ਓਕੇ ਜੀ।
eldoret ਦਾ ਗੁਰਦੁਆਰਾ ਸਾਹਿਬ, ਜਿੱਥੇ ਮੈਂ ਤਿੰਨ ਚਾਰ ਰਾਤਾਂ ਰਿਹਾ। ਉਹ ਉੱਥੇ ਮੇਰਾ ਸਾਈਕਲ ਖੜਾ, ਸਮਾਨ ਬੰਨ੍ਹ ਕੇ ਹੁਣ ਮੈਂ ਇੱਥੋਂ ਤੁਰਨ ਲਈ ਅਗਲੇ ਸਫ਼ਰ ਲਈ ਤਿਆਰ ਹਾਂ। ਦੋ ਗੁਰਦੁਆਰੇ ਨੇ, ਇੱਕ ਹੇਠਲਾ ਵੱਜਦਾ ਤੇ ਇੱਕ ਉਤਲਾ ਗੁਰਦੁਆਰਾ। ਗੁਰਦੁਆਰਾ ਸਿੰਘ ਸਭਾ। ਭੈਣੇ, ਇਹ ਸਿੰਘ ਸਭਾ ਗੁਰਦੁਆਰਾ ਹੀ ਹੈ ਨਾ? ਇਹ ਸਿੰਘ ਸਭਾ ਤੇ ਦੂਜਾ ਗੁਰਦੁਆਰਾ ਉੱਤੇ ਆ ਰਾਮਗੜੀਆ ਗੁਰਦੁਆਰਾ ਸਾਹਿਬ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਭੈਣ ਹੁਣੀ ਗ੍ਰੰਥੀ ਸਿੰਘ ਦੀਆਂ ਸੇਵਾਵਾਂ ਨਿਭਾਉਂਦੇ ਆ। ਤੁਹਾਡਾ ਨਾਂ ਦੱਸਿਓ।
ਹਰਬੀਰ ਕੌਰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਹਰਬੀਰ ਕੌਰ ਹੈ ਜੀ। ਮੈਂ ਰਾਜਪੁਰਾ ਸ਼ਹਿਰ ਦੀ ਹਾਂ, ਵੈਸੇ ਪਿੱਛੋਂ ਮੈਂ ਲੁਧਿਆਣਾ ਸ਼ਹਿਰ ਦੀ ਹਾਂ।
ਠੀਕ ਹੈ ਭੈਣੇ, ਠੀਕ ਹੈ।
ਹਾਂਜੀ।
ਤੁ- ਤੁਸੀਂ ਵੀ ਇੱਥੇ ਮੇਰਾ ਨਵੇਂ ਹੀ ਹੋ, ਹਨਾ?
ਮੈਨੂੰ ਤਕਰੀਬਨ ਸਾਢੇ ਕੁ ਤਿੰਨ ਮਹੀਨੇ ਹੋ ਗਏ ਇੱਥੇ ਆਏ ਨੂੰ।
ਬਸ ਮਤਲਬ ਤਿੰਨ ਮਹੀਨੇ ਮੈਨੂੰ ਹੋ ਚੱਲੇ ਅਫਰੀਕਾ ਸਫ਼ਰ ਕਰਦੇ ਨੂੰ। ਹਾਂ।
ਚਲੋ, ਵਾਹਿਗੁਰੂ ਤੁਹਾਡੀ ਯਾਤਰਾ ਸਫਲ ਕਰੇ। ਬਹੁਤ ਖੁਸ਼ੀ ਹੋਈ, ਬਹੁਤ ਬੱਚਿਆਂ ਨੂੰ ਬਹੁਤ ਹੌਸਲਾ ਹੁੰਦਾ ਤੁਹਾਡੇ ਵਰਗਿਆਂ ਨੂੰ ਵੇਖ ਕੇ ਕਿ ਜ਼ਿੰਦਗੀ 'ਚ ਕੁਝ ਵੀ ਔਖਾ ਨਹੀਂ ਹੈਗਾ।
ਜੀ।
ਸੋ ਬੈਸਟ ਆਫ ਲੱਕ।
ਆ ਨਹੀਂ ਨਹੀਂ, ਵਧੀਆ ਭੈਣੇ। ਆਹ ਸਵੇਰੇ ਮੇਰੇ ਨਾਲ ਲੱਗਾ ਵਾਹਵਾ ਚਿਰ ਦਾ ਗੱਲ ਨਹੀਂ ਲੱਗਾ। ਉਹ ਤੇਰਾ ਨਾਂ ਤਾਂ ਦੱਸ ਦੇ, ਬੀਬੀ ਦਾ ਨਾਂ ਪਹਿਲਾਂ ਦੱਸਤਾ ਤੂੰ।
ਗੱਲ ਪੂਰਾ ਨਾਮ ਦੱਸੋ।
ਮੇਰਾ ਨਾਮ ਅਬਿਚਲ ਸਿੰਘ ਹੈ।
ਅਭੀ
ਅਬਿਚਲ ਸਿੰਘ।
ਅਬਿਚਲ ਸਿੰਘ।
ਅਭੀ ਅਭੀ ਚਰਨ
ਅਬਿਚਲ, ਅਬਿਚਲ ਨਗਰ,
ਅਬਿਚਲ।
ਅਬਚਲ, ਅਬਚਲ ਨਗਰ ਨੰਦੇੜ।
ਅਬਿਚਲ ਨਗਰ ਗੋਬਿੰਦ ਗੁਰੂ ਕਾ। ਵੈਸੇ ਇਹਨੂੰ ਸਾਰੇ ਫਤਿਹ ਕਹਿੰਦੇ ਨੇ।
ਓ ਠੀਕ ਆ ਫਤਿਹ। ਤੇ ਦੂਜਾ ਭੈਣ ਕਿੱਧਰ ਗਿਆ?
ਉਹ ਕਿਸੇ ਨਾਲ ਅੱਜ ਗਿਆ ਹੈ, ਕੋਈ ਲੈ
ਅੱਛਾ,
ਸਰਤਾਜ, ਸਰਤਾਜ।
ਗਿਆ ਉਹਨੂੰ। ਸਵੇਰੇ ਤੁਹਾਡੀ ਵੇਟ ਕਰ ਰਿਹਾ ਸੀਗਾ ਕਿ ਮੈਂ ਵੀਰ ਜੀ ਨੂੰ ਮਿਲ ਕੇ ਜਾਣਾ ਵਾ।
ਆ ਮੈਂ ਉਧਰ ਚਲ ਗਿਆ ਭੈਣੇ, ਚਲੋ ਠੀਕ ਹੈ ਜੀ।
ਸੋ ਕੋਈ ਗੱਲ ਨਹੀਂ।
ਅਬਚਲ ਸਿੰਘ, ਮਿਲਦੇ ਆ ਕਦੇ ਪੰਜਾਬ। ਤੂੰ ਕਿੰਨਵੀਂ ਚ ਪੜ੍ਹਦਾ?
ਠੀਕ ਹੈ। ਮੈਂ ਤੀਸਰੀ ਚ।
ਥਰਡ ਵਿੱਚ।
ਅੱਛਾ, ਉਸੇ ਸਕੂਲ 'ਚ ਹੀ ਪੜ੍ਹਦਾ ਨਾ ਉਹ ਜਿਹੜਾ ਸਿੱਖ ਯੂਨੀਅਨ ਕਲੱਬ, ਲੋਚਬ ਸਕੂਲ।
ਲੋਚੋ। ਹਾਂਜੀ ਹਾਂਜੀ।
ਠੀਕ ਹੈ, ਚੰਗਾ ਭੈਣੇ, ਸਤਿ ਸ਼੍ਰੀ ਅਕਾਲ ਜੀ। ਮੈਂ ਪਹਿਲਾ ਗੁਰਦੁਆਰਾ ਸਾਹਿਬ ਦੇਖਿਆ ਜਿੱਥੇ ਬੀਬੀ ਗ੍ਰੰਥੀ ਸਿੰਘ ਦੀਆਂ ਸੇਵਾਵਾਂ ਦਿੰਦੀ ਹੈ।
ਚੰਗਾ ਜੀ, ਖਾਲਸਾ ਫਤਿਹ। ਮਹਾਰਾਜ ਨੇ ਸੇਵਾ ਦਿੱਤੀ ਜੀ, ਆ ਗਈ ਇੱਥੇ ਸੇਵਾ ਵਾਸਤੇ।
ਬਹੁਤ ਸੋਹਣੀ ਗੱਲ ਆ ਭੈਣੇ, ਚੜ੍ਹਦੀ ਕਲਾ ਜੀ।
ਧੰਨਵਾਦ।
ਤੇ ਭੈਣ ਹੁਣੀ ਮੈਂ ਦੇਖਿਆ ਗੁਰਦੁਆਰਾ ਸਾਹਿਬ 'ਚ ਨਿ- ਜਿੰਨੇ ਵੀ ਨਿਆਣੇ ਆ ਉਹਨਾਂ ਨੂੰ ਇਕੱਠੇ ਕਰਕੇ ਕੀਰਤਨ ਸਿਖਾਉਂਦੇ ਆ ਤੇ ਸੁੱਖ ਨਾਲ ਤਾਂ ਕਰਕੇ ਰੌਣਕਾਂ ਲੱਗੀਆਂ ਰਹਿੰਦੀਆਂ ਨੇ।
ਧੰਨਵਾਦ ਜੀ।
ਪਿੰਡ ਦਾ ਵੀ ਹੈ।
ਹਾਂ ਹਾਂ, ਹੁਣ ਦੱਸ।
ਕੱਲ ਮੇਰਾ ਬਰਥਡੇ ਹੈ।
ਅੱਜ ਤੇਈ, ਅੱਜ ਤੇਈ ਤਰੀਕ ਨਾ ਭੈਣੇ?
ਤੇਈ ਤੇਈ ਦਸੰਬਰ।
ਅੱਜ ਤੇਈ ਦਸੰਬਰ ਤੇ ਸਾਲ ਦੋ ਹਜ਼ਾਰ ਚੌਵੀ, ਕੱਲ੍ਹ ਨੂੰ ਚੌਵੀ ਦਸੰਬਰ ਆ। ਕੱਲ੍ਹ ਨੂੰ ਸਾਡਾ ਦੋਵਾਂ ਦਾ ਜਨਮ ਦਿਨ ਆ, ਮੇਰਾ ਵੀ ਆ।
ਓ ਹੈ।
ਹਾਂ, ਤੂੰ ਕਿੰਨੇ ਸਾਲਾਂ ਦਾ ਹੋ ਜਾਏਗਾ ਕੱਲ੍ਹ ਨੂੰ?
ਨਾਈਨ ਇਅਰਸ।
ਮੈਂ ਨੌ ਸਾਲ ਦਾ ਹੋਇਆ।
ਕਿੰਨੇ ਦਾ?
ਨੌ ਸਾਲ ਦਾ।
ਨੌ ਦਾ, ਠੀਕ ਹੈ। ਮੈਂ ਪੈਂਤੀਆਂ ਦਾ ਹੋ ਜਾਣਾ। ਚਲੋ, ਹੈਪੀ ਬਰਥਡੇ ਇਨ ਐਡਵਾਂਸ।
ਤੁਸੀਂ ਵੀ ਕਹਿ ਦਿਓ ਵੀਰ ਜੀ ਨੂੰ।
Happy birthday advance.
ਠੀਕ ਹੈ ਜੀ।
Sawa sawa.
Your number, please.
My number, please.
Please, eh, I'll be missing, I'll be missing you surely.
Why you You, you missing me?
I'll be missing you.
I give you my WhatsApp number, bro.
Okay, so good.
Okay. So ਇਹ ਇਹ ਵੀਰ ਦਾ ਨਾਮ ਸਮੀ ਆ ਤੇ ਸਮੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਉੱਨੀ ਸੌ ਸਤਾਨਵੇਂ ਤੋਂ ਸੇਵਾ ਕਰ ਰਿਹਾ। ਪਿਆਰੇ ਬੰਦੇ ਨੇ ਤੇ everything is good. Soni, key and lock is in inside the room.
Inside the room.
Yeah, okay, thank you Duggu. ਚਲੋ ਜੀ, ਜੋਗੀ ਚੱਲਦੇ ਭਲੇ ਤੇ ਐਲਡੋਰੇਟ ਵਸਦਾ ਭਲਾ। ਕ੍ਰਿਸਮਸ ਦੀਆਂ ਰੌਣਕਾਂ ਇੱਥੇ ਬਾਜ਼ਾਰਾਂ 'ਚ ਪੂਰੀਆਂ ਹੁਣ। ਤੇਈ ਦਸੰਬਰ, ਇਕੱਤੀ ਦਸੰਬਰ ਤੱਕ ਇੱਥੇ ਇਸੇ ਤਰ੍ਹਾਂ ਰੌਣਕ ਮੇਲੇ ਰਹਿਣੇ ਆ।
ਅੱਛਾ, ਵੀਡੀਓ ਪਾਉਣੀ ਆ ਹੈ?
ਨਾ, ਤੇਲ ਤੂਲ ਦਾ ਇਹ 'ਚ ਕੁਝ ਨਹੀਂ ਹੁੰਦਾ ਵੀਰੇ।
ਨਹੀਂ, ਮੈਂ ਕਿਹਾ ਤੇਲ ਤੂਲ ਬਦਲਣਾ ਗੱਡੀ ਦਾ ਦੱਸ ਦੋ।
ਆਹੋ, ਸਰਵਿਸ ਕਰ ਦਈਏ ਆਪਾਂ ਇਹਦੀ, ਤੇਲ ਬਦਲ ਦਈਏ।
ਮਸਾਂ ਸਾਡੇ ਹੱਥ ਲੱਗੇ ਸਾਈਕਲ।
ਤੇ ਤੇਲ ਤੇਲ ਦੂਜਾ ਪਾਵਾਂਗੇ ਇਹਦੇ ਚ।
ਸਿੰਥੈਟਿਕ।
ਸਿੰਥੈਟਿਕ, ਹਾਂਜੀ, ਸਿੰਥੈਟਿਕ।
ਹਾਂ ਹਾਂ
ਜਾਂ ਜਹਾਜ਼ ਵਾਲਾ।
ਇਹਦਾ ਬਾਹਰੋਂ ਆਉਂਦਾ ਤੇਲ।
ਅੰਗਲੇ ਆਊ ਕਾਪੀ ਆਵੇ ਲਿਓ, ਉਹ ਵੀ ਲਿਓ, ਉਹ ਹਨਾ ਪਾ ਲੈ।
ਸ਼ਹਿਰਾਂ 'ਚ ਨਿਕਲਣ ਵੜਨ ਵੇਲੇ ਇਹ ਸਮੱਸਿਆ ਬਹੁਤ ਆਉਂਦੀ ਹੈ ਕਿ ਟ੍ਰੈਫਿਕ ਹੁੰਦਾ, ਇੱਥੋਂ ਨਿਕਲਣ ਤੇ ਟਾਈਮ ਲੱਗ ਜਾਣਾ। ਬਾ ਉਦੋਂ ਬਾਅਦ ਖੁੱਲੇ ਥਾਵਾਂ ਤੇ ਜਾ ਕੇ ਨਜ਼ਾਰਾ ਆਉਂਦਾ ਪੂਰਾ। Thanks around ਦਾ ਸਤਨਾਮ ਹਾਰਡਵੇਅਰ। ਵਧੀਆ, ਸਤਿ ਸ੍ਰੀ ਅਕਾਲ ਬਾਈ, ਕਿੱਦਾਂ?
ਆ ਜਾ, ਕਾਫੀ ਪੀ ਕੇ ਜਾਣਾ ਹੁਣ।
ਕਾਫੀ ਪੀ ਲਾਂਗੇ ਵੀਰੇ।
ਆ ਜਾ, ਆ ਜਾ, ਆ ਜਾ।
ਓਕੇ।
ਤੂੰ ਮੈਂ ਮਿਲਿਆ ਨਹੀਂ, ਮੈਂ ਤਾਂ ਉਹਨੂੰ ਗਿਆ ਵੀ ਰਿਹਾ ਬੰਦੇ ਨੂੰ, ਇਹਦੀ ਇਹਦੀ ਮੰਮੀ ਨੂੰ ਵੀ ਕਹਿ ਕੇ ਆਇਆ ਸੀ ਰਾਤੀ।
ਮੈਂ ਸਵੇਰੇ ਮੈਂ ਮਿਲ ਕੇ ਆਇਆ ਗੁਰਦੁਆਰਾ ਸਾਹਿਬ ਤਾਂ।
ਅੱਛਾ।
ਠੀਕ ਆ। ਉਹ ਗੁਰਦੁਆਰਾ ਸਾਹਿਬ ਉਹਦੇ ਐਤਵਾਰ ਦਾ ਪ੍ਰੋਗਰਾਮ ਰੱਦ ਹੋ ਗਿਆ ਨਾ, ਤਾਂ ਕਰਕੇ ਕਿਸੇ ਨਾਲ ਮੁਲਾਕਾਤ ਨਹੀਂ ਹੋਈ ਬਹੁਤੀ।
ਓਕੇ, ਓਕੇ, ਆ ਜਾ ਫਿਰ, ਆ ਜਾ।
ਚਲੋ ਸਿੰਘ ਸਾਹਿਬ।
ਆ ਜਾ, ਆ ਜਾ।
ਲੈ ਅੱਜ ਨਾ ਕਰੀਚੋ ਰੁਕੂੰਗਾ ਵੀਰੇ, ਅੱਜ ਸ਼ਾਇਦ ਨਹੀਂ ਪਹੁੰਚਿਆ ਜਾਣਾ ਕਿਉਂਕਿ ਦੂਰ ਹੈ ਨਾ ਗੁਰਦੁਆਰਾ ਸਾਹਿਬ, ਅਜੇ ਲੇਟ ਹੋ ਗਿਆ ਮੈਂ ਇੱਥੇ। ਹਾਂ, hello, how are you? Salama salama.
Jambo, karibu Kenya.
I don't know Swahili, bro.
Swahili, I don't know.
Yeah, I don't know Swahili because I am new new in Kenya.
Swahili. Ah, that we we will Kenya. We will teach you Kiswahili.
Welcome Kenya.
Welcome. Karibu Kenya.
You are saying welcome Kenya.
Karibu, asante.
Karibu, asante.
Yeah.
Uh, mambo vipi?
Hakuna matata.
Poa.
Poa.
Yeah.
Maji, lete kiti.
Maji, water. Let it get chair.
ਹਾਂ, ਲੈ ਦੇਖੀ
Ah, you are good. You are good. You are good.
<laughs>
So you are live?
Yes.
You are live.
Yeah, we are live.
Okay.
It's not live, it's just recording.
Oh, recording. Your fans.
Yeah, I posted it later.
Only and and
Okay.
Yeah.
You have fans? You have social media? We can like your page.
Yes, I have social media, bro. I post it on YouTube.
YouTube.
Okay.
What's your page?
Yeah, you can see it. I will tell you. Ghudda Singh. ਇਹ ਤੁਹਾਡੇ ਨਾਲ ਦੇ ਸਾਰੇ ਬੇਲੀ?
ਹਾਂ, ਆਪਣੇ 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 ਕੰਮ ਡਰਾਈਵਰ ਆ ਇਹ।
ਅੱਛਾ, ਤੁਹਾਡੇ ਕੰਮ ਕਰਦੇ ਇੱਥੇ ਸਾਰੇ? ਇਹ ਡਰਾਈਵਰ ਨੇ।
ਆਹ ਮੁੰਡਾ ਸਾਡਾ ਕੈਨੇਡਾ ਤੋਂ ਆਇਆ। ਆਹ ਸਾਡੇ ਗਿਆਨੀ ਜੀ ਦਾ ਮੁੰਡਾ।
ਅੱਛਾ, ਇੱਕ ਆਹਦਾ ਮਤਲਬ, ਅੱਛਾ, ਕੈਨੇਡਾ ਵਾਲਾ ਚੋਬਰ ਕਿੱਦਾਂ ਇੱਥੇ?
ਆਹ ਮਿਲਟਰੀ ਆ, ਆਹ ਮਿਲਟਰੀ ਦਾ ਬੰਦਾ ਇਹ ਇਹ ਮਿਲਟਰੀ ਆ।
ਕੀ ਬਾਤ ਹੈ।
ਆਹ ਗੁੰਡੀ ਸਾਡਾ ਇਹ ਉਹ ਕਿਆ ਕਰਦਾ ਇਹ electric auto electrician, auto electrician, auto electrician.
Fundi wiring.
Okay, Auto electrician.
Yeah. Yeah.
ਆ ਜਾ, ਆ ਜਾ, ਇੱਧਰ ਆ ਜਾ।
ਚਲੋ ਸੋਹਣੇ ਵੀਰ, ਖੰਡੇ ਵਾਹੇ ਹੋਏ ਸਿੰਘਾਂ ਨੇ। ਸਤਨਾਮ ਹਾਰਡਵੇਅਰ।
ਇਹ ਵਾਹ ਹੈ। ਹਾਂਜੀ, ਤੂੰ ਕਹਿੰਦੀ ਆ ਗਿਆ ਜਦ।
ਓ ਸਤਿ ਸ਼੍ਰੀ ਅਕਾਲ ਆਪਣੇ। ਜਦੋਂ ਪਰਨੇ ਵਾਲੇ ਦੋ ਮੁੰਡੇ ਸਾਹਮਣੇ ਖੜੇ ਹੋਣ, ਐ ਨਹੀਂ ਪਤਾ ਲੱਗਦਾ ਵੀ ਆਪਾਂ ਕੀਨੀਆ 'ਚ ਖੜੇ ਆ ਜਾਂ ਪੰਜਾਬ 'ਚ ਖੜੇ ਆ। ਇਹ ਮੁੰਡੇ ਇੱਥੇ ਇਹ ਕੰਮ ਕਰਦੇ ਆ ਹਾਰਡਵੇਅਰ ਦਾ, ਸਰੀਆ, ਲੱਕੜ, ਦਰਵਾਜ਼ੇ ਬਣਾਉਣੇ, ਬਜਰੀ, ਰੇਤਾ ਅੱਡੋ ਅੱਡੀ ਦੇਸ਼ਾਂ ਤੋਂ ਲਿਆ ਕੇ ਤੇ ਇੱਥੇ ਵੇਚਦੇ ਆ। ਕਮਾਲ ਆ ਬਾਈ ਯਾਰ। ਇਹ ਮੈਨੂੰ ਸਬੱਬੀ ਮਿਲਿਆ ਕੁਦਰਤੀ ਰਾਹ ਜਾਂਦਿਆਂ ਹੀ, ਨਹੀਂ ਸਾਡੇ ਮਿੱਥ ਕੇ ਕੋਈ ਮੇਲੇ ਗੇਲੇ ਨਹੀਂ ਹੋਏ। ਠੀਕ ਆ ਛੋਟੇ ਵੀਰ, ਕੈਨੇਡਾ ਤੋਂ ਪੜ੍ਹਾਈ ਕਰਕੇ ਮੁੜਿਆ ਨੌਜਵਾਨ, ਹੁਣ ਦੁਬਾਰੇ ਵਾਪਸ ਜਾਣਾ ਕੈਨੇਡਾ?
ਹਾਂਜੀ ਹਾਂਜੀ, ਪੱਕਾ ਹੋ ਕੇ ਆਉਂਗਾ ਵਾਪਸ।
ਹਾਂ, ਪੱਕਾ ਹੋ ਕੇ?
ਹਾਂਜੀ, ਅਜੇ ਕੱਚਾ ਹੈ।
ਅਜੇ ਕੱਚਾ ਤੂੰ? ਕੈਨੇਡਾ ਕਿਹੜੇ ਸ਼ਹਿਰ ਰਹਿਣਾ?
ਅਲਬਰਟਾ, ਲੈਥਬ੍ਰਿਜ।
ਅਲਬਰਟਾ। ਓਕੇ ਛੋਟੇ ਵੀਰ, ਠੀਕ ਆ ਸਿੰਘ ਸਾਹਿਬ ਜੀ।
ਹਾਂਜੀ ਹਾਂਜੀ।
ਇਹ ਨਾਲ ਨਾਲ ਸਾਈਕਲਿੰਗ ਟਰੈਕ ਬਣਿਆ ਹੋਇਆ, ਤੁਰਨ ਫਿਰਨ ਵਾਸਤੇ ਵੀ ਆ। ਇੱਥੇ ਸਾਈਕਲ ਚਲਾਉਣੇ ਆਪਾਂ। ਪਹਿਲਾਂ ਮੂੰਹ ਤੇ ਚੜ ਗਿਆ ਸੀ, ਇੱਧਰ ਆਉਣ ਦਾ ਰਾਹ ਮਸਾਂ ਮਿਲਿਆ ਇੱਥੇ। ਖੱਡੇ ਵਾਲੇ ਵੱਡੇ ਬਣਾਏ ਹੋਏ ਆ ਰਾਹ 'ਚ ਇਹਨਾਂ ਨੇ। ਅੱਜ ਦਾ ਸਫ਼ਰ ਆਪਣਾ ਕਰੀਚੋ ਵੱਲ ਨੂੰ ਆ, ਕਪਸਾ ਬੇਟ। ਕਪਸਾ ਬੇਟ ਲੰਘ ਕੇ ਅੱਗੇ ਜਾਇਆ ਜਾਊਗਾ। ਤੇ ਇੱਕ ਵੱਡੇ ਚੌਂਕ ਬਣੇ ਹੋਏ ਨੇ ਇੱਥੇ, ਜਿੱਥੋਂ ਸਾਰੇ ਪਾਸਿਆਂ ਨੂੰ ਰਾਹ ਪਾੜਦੇ ਆ। ਆਹ ਸਭ ਤੋਂ ਵੱਡੀ ਸਮੱਸਿਆ ਇੱਥੋਂ ਦੀਆਂ ਸੜਕਾਂ ਦੀ, ਇਹ ਨਟ ਖੋਲ ਦਿੰਦੇ ਆ ਸਾਈਕਲ ਦੇ, ਫਿਰ ਕੱਸਣੇ ਪੈਂਦੇ ਆ ਐਲਕੀ ਨਾਲ। ਸ਼ਹਿਰ eldoret ਤੋਂ ਬਾਰਾਂ ਤੇਰਾਂ ਕਿਲੋਮੀਟਰ ਬਾਹਰ ਨਿਕਲ ਆਏ ਆਪਾਂ ਤੇ ਕਰੀਚੋ ਵੱਲ ਵਧ ਰਹੇ ਹਾਂ। ਤੇ ਕਰੀਚੋ ਉਹ ਇਲਾਕਾ ਜਿੱਥੇ ਚਾਹ ਦੀ ਖੇਤੀ ਹੁੰਦੀ ਆ। ਇਹ ਲਗਭਗ ਬਾਈ ਤੇਈ ਸੌ ਮੀਟਰ ਦਾ ਐਲਟੀਟਿਊਡ ਉਹਦਾ ਵੀ। ਅੱਜ ਦੇ ਸੋਹਣੇ ਰਾਹ ਹੋਣਗੇ, ਇਹਨਾਂ ਰਾਹਾਂ ਤੇ ਸਫ਼ਰ ਕਰਦੇ ਕਰਦੇ ਆਪਾਂ ਇੱਧਰ ਨੂੰ ਚੱਲਦੇ ਹਾਂ। ਟ੍ਰੈਫਿਕ ਹੈਗਾ, ਕ੍ਰਿਸਮਸ ਕਰਕੇ ਲੋਕਾਂ ਦਾ ਆਉਣ ਜਾਣ ਆ, ਛੁੱਟੀਆਂ ਛੱਟੀਆਂ ਹੋ ਰਹੀਆਂ ਨੇ, ਤਾਂ ਕਰਕੇ ਸੜਕਾਂ ਤੇ ਟ੍ਰੈਫਿਕ ਅੱਜ ਦੀ ਘੜੀ।
eldoret ਇੰਟਰਨੈਸ਼ਨਲ ਏਅਰਪੋਰਟ ਸ਼ਹਿਰ ਤੋਂ ਬਾਹਰ, ਤੇ ਇਹ ਡੋਮੈਸਟਿਕ ਏਅਰਪੋਰਟ ਆ। ਇੱਥੋਂ ਜਹਾਜ਼ ਉੱਡਦੇ ਨੇ ਤੇ ਮੈਨੂੰ ਲੱਗਦਾ ਨਰੂਬੀ ਜਾਂਦੇ ਆ, ਜਾਂ ਹੋ ਸਕਦਾ ਇੱਕ ਦੋ ਨਿੱਕੇ ਮੋਟੇ ਗੁਆਂਢੀ ਦੇਸ਼ਾਂ ਵੱਲ ਜਾਂਦੇ ਹੋਣ। ਏਅਰਪੋਰਟ ਆ ਨਿੱਕੇ ਨਿੱਕੇ ਜਹਾਜ਼ ਉੱਡਦੇ ਆ। ਐਂਬੂਲੈਂਸ ਏਅਰਲਾਈਨ ਆ ਮੈਨੂੰ ਲੱਗਦਾ, ਜਿਹੜੇ ਹਿਸਾਬ ਨਾਲ ਉੱਤੇ ਪਲੱਸ ਦਾ ਨਿਸ਼ਾਨ ਬਣਿਆ ਹੋਇਆ ਇਹਦੇ ਉੱਤੇ। Nandi County, the source of champions. ਅੱਗੇ ਨਾਂਡੀ ਹਿਲਸ ਪੈਣਗੇ, ਉੱਚੇ ਪਹਾੜ ਇੱਧਰਲੇ ਪਾਸੇ ਦੇ, ਪਰ ਇਹ ਇਲਾਕਾ ਸੋਹਣਾ ਹੋਊਗਾ ਸਾਰਾ ਇਹ। ਕੀਨੀਆ ਦਾ ਇੱਕ ਹੋਰ ਸ਼ਹਿਰ, ਤੀਹ ਕਿਲੋਮੀਟਰ ਵਾਟ ਕੱਢ ਕੇ ਮੈਂ ਇੱਥੇ ਪਹੁੰਚਿਆ। ਮੰਡੀ ਆ ਇਹ, ਇੱਧਰ ਟਰੈਕਟਰ ਖੜੇ ਆ, ਚੱਕੀਆਂ ਲੱਗੀਆਂ ਹੋਈਆਂ ਪਿੱਛੇ, ਖਰੀਦਦਾਰੀਆਂ ਕਰਦੇ ਫਿਰਦੇ ਆ ਲੋਕ। ਮੈਨੂੰ ਭੁੱਖ ਲੱਗੀ ਹੋਈ ਹੈ, ਸ਼ਾਇਦ ਇੱਥੇ ਕਿਤੇ ਰੋਟੀ ਮਿਲੇ ਜੇ ਕੋਈ ਢਾਬਾ ਹੋਇਆ ਤਾਂ। ਮੌਸਮ ਬੱਦਲਬਾਈ ਵਾਲਾ, ਠੰਡਾ ਮਾਹੌਲ ਹੈ। ਆ ਬਾਜ਼ਾਰ ਇਹੋ ਜਿਹੇ ਮੰਡੀਆਂ ਸਾਰੇ ਪਾਸੇ ਲੱਗੀਆਂ ਹੁੰਦੀਆਂ ਨੇ, ਧਿਆਨ ਨਾਲ ਝਾਕਦੇ ਆ। ਚਿਹਰਾ ਸਾਰਿਆਂ ਤੋਂ ਵੱਖਰਾ ਮੇਰਾ, ਤਾਂ ਕਰਕੇ ਹਰੇਕ ਧਿਆਨ ਨਾਲ ਦੇਖਦਾ। ਇੱਕ ਸਾਧਨ ਵੱਖਰਾ ਮੇਰੇ ਕੋਲੇ, ਉਹ ਵੀ ਵੱਡਾ ਕਾਰਨ ਆ। ਰਾਹ 'ਚ ਇੱਕ ਬੜਾ ਸੋਹਣਾ ਟਿਕਾਣਾ ਆਇਆ ਤੇ ਇੱਥੇ ਇੱਕ ਨਿੱਕਾ ਜਿਹਾ ਨਵਾਂ ਹੀ ਖੁੱਲਿਆ ਹੋਇਆ ਇੱਕ ਰੈਸਟੋਰੈਂਟ ਬਣਿਆ ਹੋਇਆ। ਇਹਨਾਂ ਨੂੰ ਸਮਝ ਨਹੀਂ ਆਈ ਪਹਿਲਾਂ ਵੀ ਮੈਂ ਕੀ ਖਾਣਾ, ਫਿਰ ਫੋਨ ਤੇ ਗੱਲ ਕਰਾਈ ਤੇ ਫਿਰ ਪਤਾ ਲੱਗਿਆ। ਪੈਕ ਕਰਕੇ ਦਿੱਤਾ ਸਾਰਾ ਕੁਛ। ਚਪਾਤੀ, ਟੀ ਕੱਪ ਤਿੰਨ ਸੌ ਦਸ, ਆਹ ਕਰੰਸੀ ਇਹਨਾਂ ਦੀ। Check this guys. ਆ ਸੁਪਰ ਮਾਰਕੀਟ। ਓਏ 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 ਬੁੱਗੂ, ਉਧਰ ਪੈਂਦਾ ਸਿੱਧਾ ਨਾ ਪਤਾ। ਲੈ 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 ਬਾਬਾ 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 ਬਾਬਾ, ਏ ਏ ਏ ਏ ਏ, ਬਸ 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 ਬਸ। ਆ ਆ ਕੀ ਕੀਤਾ ਤੂੰ? ਆ ਵੰਡ ਇਹਨਾਂ ਨੂੰ ਜਾ ਕੇ। ਉਹ ਲੈ ਉਹ ਭਰਾਵੋ, ਤੁਸੀਂ ਆ ਫੜੋ ਸਾਰੇ ਹੀ, ਛਿੱਤਰ ਪੋਲਾ ਕਰੀ ਚਲੋ ਹੁਣ।
ਬੱਦਲਵਾਈ, ਨਿੱਕੀਆਂ ਨਿੱਕੀਆਂ ਕਣੀਆਂ, ਸਿੱਧੀ ਸੜਕ ਜਾਂਦੀ ਕਸੂਮੂ ਨੂੰ ਤੇ ਆਪਾਂ ਮੁੜਨਾ ਇਧਰਲੇ ਪਾਸੇ ਨੂੰ। ਹਜੇ ਤੀਹ ਚਾਲੀ ਕਿਲੋਮੀਟਰ ਦੀ ਵਾਟ ਬਾਕੀ ਹੈ ਦਿਨ ਦੀ। ਕਪਸਾਬੇਤ, ਨਾਂਡੀ ਹਿਲਸ, ਇਹੋ ਜਿਹੇ ਇਲਾਕੇ, ਇਹੋ ਜਿਹੇ ਸ਼ਹਿਰ ਆਉਣਗੇ ਇਧਰਲੇ ਪਾਸੇ ਨੂੰ। ਇੱਥੇ ਆ ਕੇ ਕੀਨੀਆ ਦੇ ਭੂਗੋਲ ਦਾ ਇੱਕ ਨਵਾਂ ਵਰਕਾ ਖੁੱਲਦਾ ਹੈ, ਚਾਹ ਦੇ ਬਾਗ। ਇਹ ਇਲਾਕਾ ਸਾਰਾ ਚਾਹ ਦੇ ਬਾਗਾਂ ਦਾ। ਚਾਹ ਦੀਆਂ ਪੱਤੀਆਂ ਦੀ ਤੋੜਨ ਦੀ ਰੁੱਤ ਵੀ ਚੱਲੀ ਜਾਂਦੀ ਹੈ, ਗੱਡੀਆਂ ਭਰ ਭਰ ਲਿਜਾਂਦੇ ਨੇ ਤੇ ਇਹੋ ਜਿਹਾ ਮਾਹੌਲ ਬਣ ਜਾਂਦਾ ਹੈ। ਉਹ ਅੱਗੇ ਗੱਡੀਆਂ ਫਿਰਦੀਆਂ ਨੇ ਚਾਹ ਵਾਲੀਆਂ, ਉਹ ਉੱਥੇ ਰੁਕ ਗਈਆਂ। ਜਿਹੜੀਆਂ ਆਹ ਦੋ ਗੱਡੀਆਂ ਖੜੀਆਂ ਨੇ, ਇਹਨਾਂ 'ਚ ਚਾਹ ਦੀਆਂ ਪੱਤੀਆਂ ਐਂ ਲੱਦਦੇ ਆ ਇਹ ਚਾਹ ਦੇ ਬੈਗ। ਅੱਗੇ ਜਾ ਕੇ ਆਪਾਂ ਚਾਹ ਦੇ ਉੱਪਰ ਚਾਹ ਪ੍ਰੋਸੈਸਿੰਗ ਪਲਾਂਟ ਵੀ ਦੇਖਾਂਗੇ ਤੇ ਚਾਹ ਦੇ ਖੇਤਾਂ ਨੂੰ ਵਿੱਚ ਵੜ ਕੇ ਵੀ ਦੇਖਾਂਗੇ। ਫਿਲਹਾਲ ਇਹੋ ਜਿਹੀ ਸੜਕਾਂ ਦਾ ਸਫ਼ਰ ਚੱਲੀ ਜਾਂਦਾ। ਨਾਂਡੀ ਹਿਲਸ ਬਾਰਾਂ ਕਿਲੋਮੀਟਰ। ਇੱਥੇ ਆਲਾ ਦੁਆਲਾ ਗਾਂਹ ਜਾਂਦਿਆਂ ਨੂੰ ਸੋਹਣਾ ਹੁੰਦਾ ਜਾਂਦਾ। ਦੋਹੇ ਪਾਸੇ ਚਾਹ ਦੇ ਬਾਗ ਨੇ ਸੜਕ ਦੇ, ਸੋਹਣਾ ਮਾਹੌਲ ਪੂਰਾ ਹੀ। ਤੇ ਆਹੀ ਸਾਰੇ ਰਾਹ ਤੇ ਵਾਰੀ ਵਾਰੀ ਆਹੀ ਟਰਾਲੀਆਂ ਖੜੀਆਂ ਨੇ ਚਾਹ ਪੱਤੀਆਂ ਵਾਲੀਆਂ, ਤੇ ਉਹ ਲੋਕ ਭਰੀ ਜਾਂਦੇ ਚਾਹ। ਕੀਨੀਆ ਦੇ ਇਹੋ ਜਿਹੇ ਰੰਗ ਬਹੁਤ ਸੋਹਣੇ ਆ। ਦਮ ਦੁਮ ਲੈਣਾ ਹੋਵੇ ਬੰਦਾ ਸ਼ਹਿਰਾਂ ਤੋਂ ਬਾਹਰ ਜਦੋਂ ਆ ਕੇ ਬਹਿੰਦਾ ਖੁੱਲੀ ਥਾਂ ਤੇ ਤਾਂ ਵਧੀਆ ਨਜ਼ਾਰਾ ਆਉਂਦਾ। ਟ੍ਰੈਫਿਕ ਦੇ ਵਿੱਚ ਥੋੜ੍ਹੀ ਸਮੱਸਿਆ ਹੁੰਦੀ ਆ, ਪਰ ਆਬਾਦੀ ਉਨੀ ਜ਼ਿਆਦਾ ਹੈ ਨਹੀਂ ਇਹਨਾਂ ਸ਼ਹਿਰਾਂ ਦੀ ਵੀ ਆਪਾਂ ਨੂੰ, ਦੇਸ਼ਾਂ ਦੀ ਵੀ ਥਾਂ ਥਾਂ ਤੇ ਆਪਾਂ ਨੂੰ ਟ੍ਰੈਫਿਕ ਮਿਲੀ ਜਾਊਗਾ। ਇਹ ਲਿੰਕ ਰੋਡ ਨੇ, ਪਿੰਡਾਂ ਵਾਲੇ ਰਾਹ ਨੇ ਇਹ, ਬਿਲਕੁਲ ਜਿਵੇਂ ਆਪਣੇ ਹੁੰਦੇ ਨਾ ਸ਼ਹਿਰ ਤੋਂ ਮੰਡੀਆਂ ਘਰਾਂ ਨੂੰ ਜਾਂਦੇ ਰਾਹ ਪਿੰਡਾਂ ਨੂੰ, ਉਹੋ ਜਿਹਾ ਮਾਹੌਲ ਇੱਥੋਂ ਦਾ, ਸੋਹਣਾ ਆਲਾ ਦੁਆਲਾ। ਚਾਹ ਦੇ ਬਾਗਾਂ ਦੇ ਵਿਚਕਾਰ ਦੀ ਲੰਘੀ ਜਾਂਦੇ ਹਾਂ ਇਸ ਵੇਲੇ ਆਪਾਂ। ਜਿੱਥੋਂ ਤੱਕ ਵੀ ਨਿਗਾਹ ਪੈਂਦੀ ਆ ਹਰੇਕ ਚਾਰ ਚਾਹ ਦੇ ਬਾਗ। ਤੇ ਆਪਾਂ ਖੜੇ ਆ ਨਾਂਡੀ ਹਿਲਸ। ਨਾਂਡੀ ਹਿਲ ਟਾਊਨ ਇਧਰਲੇ ਪਾਸੇ ਆ। ਚਮੇਲੀ ਨਾਂ ਦਾ ਜਗ੍ਹਾ ਤਰਤਾਲੀ ਕਿਲੋਮੀਟਰ ਆ। ਚੇਮੇਲਿਲ, ਚੇਮੇਲਿਲ ਅਵਾਸੀ ਚੁਰੰਜਾ ਤੇ ਚੇਮੇਲਿਲ ਪਹੁੰਚਣਾ ਆਪਣਾ, ਪਤਾ ਨਹੀਂ ਪਹੁੰਚਿਆ ਜਾਊ ਜਾਂ ਨਾ, ਕਿਉਂਕਿ ਦਿਨ ਛਪਾ ਤੇ ਆ ਤੇ ਤਰਤਾਲੀ ਕਿਲੋਮੀਟਰ ਵਾਟ ਬਹੁਤ ਹੁੰਦੀ ਆ।
ਆਥਣ ਦਾ ਸਮਾਂ ਹੋ ਗਿਆ ਤੇ ਆਲੇ ਦੁਆਲੇ ਆਪਾਂ ਨੂੰ ਚਾਹ ਦੇ ਬਾਗ ਦਿਸਦੇ ਆ, ਪਹਾੜ ਪਹਾੜ ਚਾਹ ਵਾਲੇ ਜਿਹੜੇ ਬੋਲੇ ਤਿੱਖੇ ਨਹੀਂ ਹੁੰਦੇ, ਟੇਪਰ ਜਿਹਾ ਹੁੰਦਾ ਕੰਮ ਇਹਨਾਂ ਤੇ, ਚਾਹ ਦੀ ਖੇਤੀ ਵਧੀਆ ਹੋ ਜਾਂਦੀ ਹੈ। ਠੰਡੇ ਮੌਸਮ 'ਚ ਹੁੰਦਾ ਸਾਰਾ ਕੁਝ ਇਹ। ਤੇ ਅੱਜ ਦੇ ਦਿਨ ਦੀ ਮੈਂ ਤਰੇਹਠ ਕਿਲੋਮੀਟਰ ਵਾਟ ਕੱਢੀ ਆ ਤੇ ਹਜੇ ਤੀਹ ਚਾਲੀ ਕਿਲੋਮੀਟਰ ਪੰਧ ਹੋਰ ਕੱਢਾਂਗੇ ਆਪਾਂ। ਹਜੇ ਦਿਨ ਖੜਿਆ ਤੇ ਖੜੇ ਦਿਨ ਦਾ ਲਾਹਾ ਲਵਾਂਗੇ ਪੂਰਾ। ਠੰਡ ਆ ਇੱਥੇ, ਉੱਚੇ ਥਾਂ ਤੇ ਆ। ਹੁਣ ਚਾਹ ਦੇ ਬਾਗ ਖਤਮ ਹੁੰਦੇ ਜਾਂਦੇ ਆ ਤੇ ਚਾਹ ਦੇ ਬਾਗਾਂ ਦੀ ਥਾਂ ਤੇ ਗੰਨਾ। ਅਗਲੇ ਜਿਹੜੇ ਰਾਹ ਸਫ਼ਰ ਹੋਊਗਾ, ਦੋਹੇ ਪਾਸੇ ਆਪਾਂ ਨੂੰ ਗੰਨਾ ਟੱਕਰੂਗਾ। ਪਹਾੜ ਸੋਹਣੇ ਲੱਗਦੇ ਆ। ਥੱਲੇ ਉਤਰ ਕੇ ਥਾਂ ਲਗਭਗ ਪੱਧਰ ਹੋ ਗਿਆ। ਪੱਧਰ ਆ ਇਹ ਤੇ ਪੱਧਰ ਥਾਂ ਤੇ ਸਾਈਕਲ ਭਜਾਉਣ ਦਾ ਬਹੁਤ ਆਨੰਦ ਆਉਂਦਾ, ਪੈਡਲਿੰਗ ਬਹੁਤ ਵਧੀਆ ਹੁੰਦੀ ਆ। ਇਹੋ ਜਿਹਾ ਮਾਹੌਲ ਆ, ਕਣੀਆਂ ਪਈ ਜਾਂਦੀਆਂ ਨੇ। ਤੇ ਆਪਾਂ ਅੱਜ ਜਿੱਥੇ ਪਹੁੰਚਾਂਗੇ ਚੇਮਲਨ ਨਾਂ ਦੀ ਜਗ੍ਹਾ ਉਹ, ਤੇ ਉੱਥੇ ਆਪਣੇ ਇੱਕ ਪੰਜਾਬੀ ਪਰਿਵਾਰ ਆ ਤੇ ਅੱਜ ਉਹਨਾਂ ਕੋਲੇ ਆਪਾਂ ਰਵਾਂਗੇ ਉਹ ਜਗ੍ਹਾ ਤੇ। ਸੋਹਣਾ ਥਾਂ ਹੈ, ਆਲਾ ਦੁਆਲਾ ਸੋਹਣਾ ਇਲਾਕਾ, ਸਾਰੇ ਸੋਹਣੇ ਆ। ਤੇ ਉਹਨਾਂ ਬੰਦਿਆਂ ਨਾਲ ਸੰਪਰਕ ਹੈਗਾ ਆਪਣੇ ਦਾ ਜਿਹੜਾ ਸਵੇਰੇ ਮਿਲਿਆ ਸੀ ਆਪਾਂ ਨੂੰ ਬਾਈ ਸੁੱਖੀ। ਸੋ ਉਹਨਾਂ ਨੇ ਤਾਂ ਕਰਕੇ ਤੰਦ ਨਾਲ ਤਾਂ ਜੁੜਦੀ ਜਾਂਦੀ ਆ ਤੇ ਆਪਾਂ ਨੂੰ ਰਹਿਣ ਬਹਿਣ ਦੇ ਟਿਕਾਣੇ ਸੌਖੇ ਮਿਲ ਜਾਂਦੇ ਆ। ਹਾਂ, ਚੈਮੇਲਿਲ ਸ਼ੂਗਰ ਕੰਪਨੀ ਲਿਮਟਿਡ, ਚੈਮੇਲਿਲ ਦੀ ਜੂਝ ਪਹੁੰਚ ਗਏ ਆਪਾਂ। ਚੇਮੇਲਿਲ ਅੱਜ ਦੇ ਟਿਕਾਣੇ ਦੇ ਮੈਂ ਨੇੜੇ ਆ, ਦਿਨ ਛਿਪਣ ਤੋਂ ਪਹਿਲਾਂ ਪਹਿਲਾਂ, ਪਰ ਮੀਂਹ ਨੇ ਵਿਗਾੜਿਆ ਹੋਇਆ ਕੰਮ। ਟਾਟਾ ਦੀ ਇੱਕ ਗੱਡੀ ਮੂਹਰੇ ਜਾਂਦੀ ਆ ਜਿਹਦੇ ਉੱਤੇ ਖੰਡੇ ਲੱਗੇ ਹੋਏ ਨੇ ਤੇ ਨਾਲ ਹੀ ਉਹ ਬੋਰਡ ਦੇ ਉੱਤੇ ਖੰਡੇ ਲੱਗੇ ਆ, ਸਿੰਬਾ। ਇਹ ਮੁੰਡਿਆਂ ਦੇ ਪਿੱਛੇ ਪਿੱਛੇ ਜਾ ਰਹੇ ਆ ਫੋਲੋ ਕਰਕੇ।
ਅੱਜ ਆਪਾਂ ਇੱਥੇ ਬਾਈ ਹੁਣਾਂ ਦੇ ਘਰੇ ਪਹੁੰਚੇ ਹਾਂ। ਇਹ ਪਰਿਵਾਰ ਅਠਾਰਾਂ ਸੌ ਪਚਾਨਵੇਂ ਦਾ ਇਸ ਦੇਸ਼ ਦੇ ਵਿੱਚ ਰਹਿ ਰਿਹਾ। ਪੰਜਵੀਂ ਪੀੜ੍ਹੀ ਇਸ ਦੇਸ਼ ਦੇ ਵਿੱਚ ਚੱਲਦੀ ਹੈ ਇਹਨਾਂ ਦੀ। ਖੇਤੀਬਾੜੀ ਕਰਦੇ ਨੇ, ਦੋ ਹਜ਼ਾਰ ਕਿੱਲੇ ਦਾ ਫਾਰਮ ਆ ਅਤੇ ਲਗਭਗ ਸੌ ਡੇਢ ਸੌ ਟਰੈਕਟਰ ਆ ਖੜ੍ਹਾ ਵਿਹੜੇ ਦੇ ਵਿੱਚ। ਅਤੇ ਬੜਾ ਪਿਆਰਾ ਪਰਿਵਾਰ ਆ। ਦੋ ਢਾਈ ਘੰਟੇ ਬੈਠੇ ਅਸੀਂ, ਗੱਲਾਂ ਬਾਤਾਂ ਕੀਤੀਆਂ ਅਤੇ ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ, ਕੱਲ੍ਹ ਦੀ ਵੀਡੀਓ ਦੇ ਨਾਲ ਇਹ ਪਰਿਵਾਰ ਦੇ ਦਰਸ਼ਨ ਮੇਲੇ ਕਰਾਂਗੇ, ਫਿਰ ਆਪਾਂ ਅੱਗੇ ਨੂੰ ਵਧਾਂਗੇ ਕਰੀਚੋ ਵੱਲ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।